Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਦੋਂ ਨਿਕਲੇਗਾ ਹਜੂਰ ਸਾਹਿਬ ਤੋਂ ਗੁਪਤ ਖਜ਼ਾਨਾ ਅਰਬਾਂ ਰੁਪਏ ਦਾ? ਬਾਬਾ ਕੁਲਵੰਤ ਸਿੰਘ ਜੀ ਨੇ ਬਚਨ ਕੀਤੇ, ਕਿਹੜੇ ਦਿਨ ਨਿਕਲਣਗੇ ਖਜ਼ਾਨੇ ਤੇ ਕੌਣ ਕਰੇਗਾ ਸਿੱਖ ਸਿੱਖਾਂ ਦੀ ਖਾਲਸਾ ਰਾਜ ਦੀ ਅਗਵਾਈ? ਸਾਧ ਸੰਗਤ, ਆਪਾਂ ਮਹਾਰਾਜਾ ਦਲੀਪ ਸਿੰਘ ਦਾ ਜ਼ਿਕਰ ਜਿਹੜਾ ਆਉਂਦਾ ਹੈ, ਕੀ ਉਹ ਮਹਾਰਾਜਾ ਦਲੀਪ ਸਿੰਘ ਹੈ ਜੋ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸਨ, ਜਿਨ੍ਹਾਂ ਦੀ ਇੱਛਾ ਅਧੂਰੀ ਰਹਿ ਗਈ? ਇਹ ਬੇਨਤੀਆਂ ਕਰਨੀਆਂ ਬਹੁਤ ਜ਼ਰੂਰੀ ਨੇ। ਇੱਕ ਟਪਲਾ ਜਿਹੜਾ ਹੈ ਸੰਗਤ ਦੇ ਵਿੱਚ ਪਿਆ ਹੋਇਆ ਹੈ, ਸੋ ਆਪਾਂ ਇਹ ਵਿਸ਼ੇ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਵਿਚਾਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਜੂਰ ਸਾਹਿਬ ਦੀ ਧਰਤੀ ਤੇ ਉਹ ਇੱਕ ਖਜ਼ਾਨਾ ਹੈ ਜਿੱਥੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਹੈ। ਤੁਸੀਂ ਜਾਣਦੇ ਹੀ ਹੋ, ਤੁਹਾਨੂੰ ਪਤਾ ਹੈ ਜਿਹੜੀ ਸੰਗਤ ਤੁਹਾਡੇ ਵਿੱਚ ਉੱਥੇ ਗਈ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਨੇ, ਦੀਦਾਰ ਕੀਤੇ ਨੇ, ਤੁਸੀਂ ਉਸ ਚੀਜ਼ ਨੂੰ ਬਾਖੂਬੀ ਜਾਣਦੇ ਹੋ। ਬਹੁਤਾ ਦੱਸਣ ਦੀ ਜਿਹੜੀ ਹੈ ਉਹ ਜ਼ਰੂਰਤ ਹੀ ਹੈ ਨਹੀਂ। ਤੇ ਗੁਰਮੁਖ ਪਿਆਰਿਓ, ਉਹ ਜਿਹੜਾ ਗੁਰੂ ਘਰ ਹੈ ਉੱਥੇ ਇੰਨਾ ਖਜ਼ਾਨਾ ਜਿਹੜਾ ਹੈ ਉਹ ਮੌਜੂਦ ਹੈ, ਜਿਹੜੇ ਖਜ਼ਾਨੇ ਦੇ ਬਾਰੇ ਜੇ ਆਪਾਂ ਜ਼ਿਕਰ ਕਰੀਏ ਸ਼ਾਇਦ ਕੋਈ ਅਨੁਮਾਨ ਵੀ ਜਿਹੜਾ ਹੈ ਨਾ ਲਾਇਆ ਜਾ ਸਕੇ। ਉਹ ਖਜ਼ਾਨੇ ਦੇ ਬਾਰੇ ਮੇਰੇ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਕਿ ਭਲਿਓ, ਉਹ ਖਜ਼ਾਨਾ ਉਦੋਂ ਨਿਕਲੇਗਾ ਜਦੋਂ ਇਸ ਧਰਤੀ ਤੇ ਛਿਆਨਵੇਂ ਕਰੋੜ ਖਾਲਸਾ ਜਿਹੜਾ ਹੈ ਉਹ ਪੈਦਾ ਹੋਏਗਾ, ਭਾਵ ਛਿਆਨਵੇਂ ਕਰੋੜ ਖਾਲਸਾ ਬਣ ਕੇ ਸੱਜ ਜਾਏਗਾ। ਛਿਆਨਵੇਂ ਕਰੋੜ ਖਾਲਸਾ ਜਿਹੜਾ ਹੈ ਇਸ ਦੁਨੀਆ ਤੇ, ਇਸ ਸੰਸਾਰ ਤੇ ਪੈਦਾ ਹੋ ਜਾਏਗਾ, ਤਦ ਉਹ ਖਜ਼ਾਨਾ ਜਿਹੜਾ ਹੈ ਪ੍ਰਗਟ ਹੋਣਾ ਹੈ। ਉਸ ਗੁਰੂ ਘਰ ਚੋਂ ਖਜ਼ਾਨਾ ਨਿਕਲੇਗਾ। ਉਹ ਖਜ਼ਾਨਾ ਇੰਨਾ ਖਜ਼ਾਨਾ ਹੋਏਗਾ ਕਿ ਦੁਨੀਆ ਦੇ ਵਿੱਚੋਂ ਇੱਕ ਇੱਕ ਬੰਦੇ ਨੂੰ ਕਰੋੜਾਂ ਕਰੋੜਾਂ ਰੁਪਈਆ ਵੀ ਜੇ ਵੰਡ ਦਿੱਤਾ ਜਾਵੇ ਤੇ ਉਹ ਖਜ਼ਾਨਾ ਕਦੀ ਖਤਮ ਨਹੀਂ ਹੋਵੇਗਾ। ਉਦਾਹਰਨ ਤੌਰ ਤੇ ਅਸੀਂ ਵੇਖ ਲਈਏ ਵੀ ਜਿਸ ਚੀਜ਼ ਨੂੰ ਸਤਿਗੁਰੂ ਨੇ ਬਖਸ਼ਿਸ਼ ਦੇ ਦਿੱਤੀ, ਭਾਵੇਂ ਛੋਟੀ ਚੀਜ਼ ਸੀ ਪਿਆਰਿਓ, ਪਰ ਥੋੜ੍ਹੀ ਚੀਜ਼ ਸੀ, ਜਿਸ ਚੀਜ਼ ਤੇ ਗੁਰੂ ਦੀ ਨਜ਼ਰ ਪੈ ਗਈ, ਗੁਰੂ ਨੇ ਉਸ ਚੀਜ਼ ਲਈ ਬਖਸ਼ਿਸ਼ ਕਰ ਦਿੱਤੀ, ਬਚਨ ਕਹਿ ਦਿੱਤੇ, ਸਾਰੀ ਸੰਗਤ ਨੇ ਛਕ ਵੀ ਲਿਆ, ਵੰਡ ਵੀ ਦਿੱਤਾ, ਖੁੱਲ੍ਹਾ ਜਿਹੜਾ ਵਰਤਾਅ ਵੀ ਦਿੱਤਾ, ਪਰ ਉਹ ਚੀਜ਼ ਖਤਮ ਨਹੀਂ ਹੋਈ, ਅੱਜ ਤੱਕ ਖਤਮ ਨਹੀਂ ਹੋਈ। ਛੇਵੇਂ ਪਾਤਸ਼ਾਹ ਨੇ ਜਿਹੜੇ ਭੜੋਲੇ ਨੂੰ ਵਰ ਦਿੱਤਾ ਸੀ ਵੀ ਇਹਦੇ ਵਿੱਚੋਂ ਦਾਣੇ ਕੱਢੀ ਜਾਓ ਪਰ ਕਦੇ ਵੇਖਿਓ ਨਾ ਵਿੱਚ, ਤੇ ਪਾਤਸ਼ਾਹ ਨੇ ਉਸ ਦਿੱਤੇ ਹੋਏ ਭੜੋਲੇ ਨੂੰ ਜਿਹੜੇ ਬਚਨ ਸੀ ਤੇ ਪਿਆਰੇ ਉਹਦੇ ਵਿੱਚੋਂ ਅੱਜ ਵੀ ਦਾਣੇ ਨਿਕਲਦੇ ਪਏ ਨੇ, ਅੱਜ ਵੀ ਦਾਣੇ ਨਿਕਲਦੇ ਨੇ।
ਤੇ ਮਾਈ ਜਮਨੀ ਦੇਵੀ ਦੇ ਘਰ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂਦੇ ਨੇ, ਇੱਕ ਖਿਚੜੀ ਬਣੀ ਹੋਈ ਹੈ ਹਾਂਡੀ ਦੇ ਵਿੱਚ, ਤੇ ਸਤਿਗੁਰੂ ਨੇ ਵਰ ਦਿੱਤਾ ਇਹ ਖਿਚੜੀ ਖਤਮ ਨਹੀਂ ਹੋਵੇਗੀ, ਕਦੇ ਵੀ ਇਹ ਖਿਚੜੀ ਘਟੇਗੀ ਨਹੀਂ। ਪੂਰੇ ਸ਼ਹਿਰ ਵਾਸੀਆਂ ਨੇ ਛਕ ਲਿਆ, ਲਿਫਾਫੇ ਭਰ ਭਰ ਲੈ ਗਏ, ਸਾਧਨਾਂ ਦੇ ਵਿੱਚ ਪਾ ਕੇ ਲੈ ਗਏ, ਪਰ ਉਹ ਹਾਂਡੀ ਦੇ ਵਿੱਚੋਂ ਖਿਚੜੀ ਜਿਹੜੀ ਹੈ ਫਿਰ ਵੀ ਖਤਮ ਨਹੀਂ ਹੋਈ। ਕਹਿਣ ਤੋਂ ਭਾਵ ਵੀ ਜਿੱਥੇ ਗੁਰੂ ਨੇ ਬਚਨ ਕਰ ਦਿੱਤੇ ਪਿਆਰਿਓ, ਉਹ ਜੇ ਖਜ਼ਾਨਾ ਹੈ, ਜੇ ਗੁਰੂ ਨੇ ਬਚਨ ਕਰ ਦਿੱਤੇ ਵੀ ਇਹ ਖਜ਼ਾਨਾ ਕਦੀ ਖਤਮ ਨਹੀਂ ਹੋਏਗਾ, ਤੇ ਇਸ ਚੀਜ਼ ਨੂੰ ਸਾਨੂੰ ਮੰਨ ਲੈਣਾ ਚਾਹੀਦਾ ਹੈ ਵੀ ਉਹ ਖਜ਼ਾਨਾ ਕਦੀ ਵੀ ਖਤਮ ਨਹੀਂ ਹੋਏਗਾ, ਕਦੀ ਖਤਮ ਨਹੀਂ ਹੋਣਾ ਉਸ ਖਜ਼ਾਨੇ ਨੇ। ਪਿਆਰਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਵੀ ਉਹ ਖਜ਼ਾਨਾ ਉਦੋਂ ਨਿਕਲੇਗਾ ਜਦੋਂ ਛਿਆਨਵੇਂ ਕਰੋੜ ਖਾਲਸਾ ਬਣ ਕੇ ਪੈਦਾ ਹੋਏਗਾ, ਜਦੋਂ ਦੁਨੀਆ ਤੇ ਖਾਲਸੇ ਦਾ ਰਾਜ ਆਏਗਾ। ਵੈਸੇ ਜ਼ਿਕਰ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਵੀ ਕਿਹਾ ਹੋਇਆ ਹੈ ਕਿ ਖਾਲਸਾ ਰਾਜ ਵਾਪਸ ਆਏਗਾ। ਅਸੀਂ ਕਹਿੰਦੇ ਨੇ ਵੀ ਰਾਜ ਕਰੇਗਾ ਖਾਲਸਾ, ਖਾਲਸੇ ਨੇ ਪਹਿਲਾਂ ਰਾਜ ਕਰ ਲਿਆ, ਖਾਲਸਾ ਰਾਜ ਕਰਕੇ ਹਟ ਗਿਆ, ਹੁਣ ਤੇ ਖਾਲਸੇ ਨੇ ਰਾਜ ਦੁਬਾਰਾ ਕਰਨਾ ਹੈ। ਭਲਿਓ, ਖਾਲਸੇ ਨੇ ਰਾਜ ਦੁਬਾਰਾ ਕਰਨਾ। ਕਈ ਕਹਿੰਦੇ ਜੀ ਤੁਹਾਡੇ ਕੋਲੇ ਮੈਪ ਕੀ ਹੈ, ਤੁਸੀਂ ਕੀ ਸਾਬਤ ਕਰੋਗੇ, ਕਿਵੇਂ ਰਾਜ ਚਲਾਓਗੇ? ਅਸੀਂ ਕਹਿੰਦੇ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਮੈਪ ਸਾਡੇ ਕੋਲ ਹੈ, ਤੇ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਸ਼ਾਸਕ ਕਾਇਮ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਭਾਗ ਚਲਾਇਆ, ਅਸੀਂ ਉਸ ਕਦਰ ਆਪਣਾ ਰਾਜ ਭਾਗ ਚਲਾਵਾਂਗੇ। ਉਹ ਸਾਡੇ ਕੋਲੇ ਮੈਪ ਹੈ। ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਭਾਗ ਕਾਇਮ ਕੀਤਾ ਤੇ ਚਲਾਇਆ, ਅਸੀਂ ਉਸ ਤਰ੍ਹਾਂ ਜਿਹੜਾ ਹੈ ਇਹ ਰਾਜ ਚਲਾਵਾਂਗੇ। ਤੇ ਉਹ ਸਾਡੇ ਰਾਜ ਦੀਆਂ ਜਿਹੜੀਆਂ ਕਹਾਣੀਆਂ ਨੇ ਕਿਤਾਬਾਂ ਦੇ ਵਿੱਚ ਨੇ, ਤੇ ਉਹ ਕਹਾਣੀਆਂ ਜਿਹੜੀਆਂ ਸਾਡੇ ਕੋਲੇ ਮੌਜੂਦ ਨੇ, ਉਹਨਾਂ ਨੂੰ ਅਸੀਂ ਸੱਚ ਕਰਕੇ ਵਿਖਾਵਾਂਗੇ, ਜੋ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਹੋਇਆ, ਜਿਹੜਾ ਰਾਜ ਹੋਇਆ, ਜਿਹੜੇ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਦੁਨੀਆ ਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ, ਆਪਣੇ ਰਾਜ ਵਾਸੀਆਂ ਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ, ਉਹ ਰਾਜ ਅਸੀਂ ਕਾਇਮ ਕਰਕੇ ਵਿਖਾਵਾਂਗੇ। ਤੇ ਇਹ ਵੀ ਕਿਹਾ ਪਾਤਸ਼ਾਹ ਨੇ ਕਿ ਖਾਲਸਾ ਰਾਜ ਆਵੇਗਾ ਤੇ ਉਹਦੀ ਅਗਵਾਈ ਜਿਹੜਾ ਹੈ ਇੱਕ ਦਲੀਪ ਸਿੰਘ ਨਾਮ ਦਾ ਵਿਅਕਤੀ ਕਰੇਗਾ, ਉਹ ਮਹਾਰਾਜਾ ਬਣੇਗਾ। ਮਹਾਰਾਜਾ ਦਲੀਪ ਸਿੰਘ ਜਿਹੜਾ ਹੈ ਉਹ ਅਲੱਗ ਹੈ। ਤੁਹਾਨੂੰ ਪਤਾ ਹੈ ਵੀ ਮਹਾਰਾਜਾ ਦਲੀਪ ਸਿੰਘ ਨੂੰ ਗੋਰੀ ਸਰਕਾਰ ਨੇ ਡਰਾ ਲਿਆ, ਲਵੇ ਨਹੀਂ ਲੱਗਣ ਦਿੱਤਾ। ਭਾਵ ਮਹਾਰਾਣੀ ਜਿੰਦ ਕੌਰ ਨੇ ਇਹ ਗੱਲ ਕਹੀ ਸੀ ਕਿ ਮੇਰਾ ਜੇ ਤੂੰ ਪੁੱਤਰ ਹੈ ਨਾ, ਤਲਵਾਰ ਚੱਕ ਤੇ ਆਪਣਾ ਰਾਜ ਭਾਗ ਵਾਪਸ ਲੈ ਲੈ, ਤੂੰ ਰਾਜ ਮਹਾਰਾਜਾ ਬਣ ਨਹੀਂ ਸਕਦਾ, ਤੂੰ ਤੇ ਧੁਰ ਤੋਂ ਮਹਾਰਾਜਾ ਹੈ, ਤੇ ਆਪਣਾ ਰਾਜ ਭਾਗ ਜਿਹੜਾ ਹੈ ਉਹ ਇਹਨਾਂ ਗੋਰਿਆਂ ਤੋਂ ਛੀਨਣਾ ਹੈ। ਤੂੰ ਰਾਜਾ ਹੈ, ਤੂੰ ਮਹਾਰਾਜਾ ਹੈ, ਤੇਰੀਆਂ ਰਗਾਂ ਦੇ ਵਿੱਚ ਇੱਕ ਮਹਾਰਾਜੇ ਦਾ ਖੂਨ ਹੈ।
ਮਹਾਰਾਜਾ ਦਲੀਪ ਸਿੰਘ ਨੂੰ ਡਰਾਇਆ ਗਿਆ। ਆਖਰਕਾਰ ਇੱਕ ਅਗਸਤ ਪਿਆਰਿਓ ਅਠਾਰਾਂ ਸੌ ਤਰੇਹਠ ਨੂੰ ਮਹਾਰਾਣੀ ਜਿੰਦ ਕੌਰ ਵੀ ਸੰਸਾਰ ਤੋਂ ਚਲੇ ਗਏ। ਜੇ ਮੈਂ ਗਲਤ ਨਹੀਂ, ਅਠਾਰਾਂ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਵੀ ਇਸ ਸੰਸਾਰ ਨੂੰ ਅਲਵਿਦਾ ਆਖ ਕੇ, ਪਰ ਉਹਨਾਂ ਦੀ ਇੱਛਾ ਅਧੂਰੀ ਰਹਿ ਗਈ ਰਾਜ ਭਾਗ ਕਰਨ ਦੀ। ਪਿਆਰਿਓ, ਉਹ ਇੱਛਾ ਸ਼ਾਇਦ ਉਹਨਾਂ ਦੀ ਪੂਰੀ ਹੋਵੇਗੀ, ਖਾਲਸਾ ਰਾਜ ਹੋਵੇਗਾ ਤੇ ਇੱਕ ਦਲੀਪ ਸਿੰਘ ਨਾਮ ਦਾ ਵਿਅਕਤੀ ਇੱਕ ਰਾਜਾ ਹੋਏਗਾ ਤੇ ਪਿਆਰਿਓ ਦਲੀਪ ਸਿੰਘ ਨਾਂ ਹੀ ਉਹਦਾ ਹੋਏਗਾ ਤੇ ਉਹ ਖਾਲਸਾ ਰਾਜ ਦੀ ਅਗਵਾਈ ਕਰੇਗਾ ਤੇ ਖਾਲਸਾ ਰਾਜ ਜਿਹੜਾ ਹੈ ਉਹਦੇ ਅੰਡਰ ਬਣੇਗਾ ਤੇ ਸਭ ਕੁਝ ਤਕਨੀਕਾਂ ਜਿਹੜੀਆਂ ਨੇ ਉਹ ਦਲੀਪ ਸਿੰਘ ਨਾਮ ਦਾ ਵਿਅਕਤੀ ਤੈਅ ਕਰੇਗਾ, ਸਭ ਕੁਝ ਚਲਾਏਗਾ। ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹੋਇਆ, ਉਹਦੇ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਸੁੱਤਾ, ਕੋਈ ਮਾਰ ਧਾੜਾਂ, ਕੋਈ ਚੋਰ ਡਕੈਤ ਵਾਲੀਆਂ ਵਾਰਦਾਤਾਂ ਨਹੀਂ ਹੋਈਆਂ, ਉਹਦੇ ਰਾਜ ਦੇ ਵਿੱਚ ਕਿਸੇ ਨੇ ਜ਼ੁਲਮ ਨਹੀਂ ਕੀਤਾ, ਉਹਦੇ ਰਾਜ ਦੇ ਵਿੱਚ ਜੇਲ੍ਹਾਂ ਦੇ ਵਿੱਚ ਵੀ ਘਾਹ ਉੱਗ ਗਏ ਸੀ, ਕਿਉਂਕਿ ਲੋੜ ਹੀ ਨਹੀਂ ਪਈ ਕਿਸੇ ਨੇ ਜ਼ੁਲਮ ਜ-, ਕੋ-, ਕੋਈ ਜ਼ੁਲਮ ਜਦੋਂ ਕੀਤਾ ਹੀ ਨਹੀਂ ਕਿਸੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਨ ਦੀ। ਐਸਾ ਰਾਜਾ ਸੀ ਸਾਡਾ, ਐਸਾ ਮਹਾਰਾਜੇ ਨੇ ਸਾਨੂੰ ਰਾਜ ਦਿੱਤਾ, ਐਸਾ ਖਾਲਸਾ ਰਾਜ ਸੀ। ਪਿਆਰਿਓ, ਯਾਦ ਰੱਖਿਓ ਵੀ ਉਹ ਖਾਲਸਾ ਰਾਜ ਦੀਆਂ ਮਿਸਾਲਾਂ ਅੱਜ ਵੀ ਦਿੱਤੀਆਂ ਜਾਂਦੀਆਂ ਨੇ। ਜਿੰਨਾ ਮਰਜ਼ੀ ਕੋਈ ਵਧੀਆ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਮੁੱਖ ਮੰਤਰੀ, ਕੋਈ ਹੋਰ ਅਹੁਦੇਦਾਰ ਬਣ ਕੇ ਖਲੋ ਜਾਏ, ਪਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਕਾਲ ਸਾਨੂੰ ਨਹੀਂ ਦਿੱਤਾ ਜਾ ਸਕਦਾ, ਕੋਈ ਨਹੀਂ ਦੇ ਸਕਦਾ। ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹਦਾ ਹੀ ਰਾਜ ਸੀ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਕੋਈ ਵਧੀਆ ਰਾਜ ਸ਼ਾਸਕ ਹੀ ਨਹੀਂ ਮਿਲਿਆ। ਇਸ ਦੇ ਇਹਦੇ ਵਿੱਚ ਸੱਚਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।